ਚੱਲਦੀ ਆ ਮਿੱਤਰੋ shillu ਦੀ ਪੰਜਾਬ 'ਚ, ਉਹ ਕਹਿੰਦੇ ਹਰਿਆਣੇ 'ਚ ਸਾਰਾ ਲੋਹਾ ਲਈ ਜਾਂਦਾ, ਹਰ ਕੋਈ ਕਿਤੇ ਕੋਈ live ਆ ਜਾਂਦਾ, ਕਿਤੇ ਕੌਣ ਬੋਲਦਾ ਮਿੱਤਰੋ। ਸੋ ਉਹ ਚੀਜ਼ ਹੀ ਗੱਲ ਕਰਨੀ ਆ ਵੀ ਕਿਹੜਾ ਸਹੀ ਆ ਯਾਰ, ਕਿਉਂ ਜਿੱਤ ਰਿਹਾ shillu ਇੰਨੇ ਇਨਾਮ, ਕਿਉਂ ਮਿੱਤਰੋ ਅੱਜ ਟੌਪ ਤੇ ਚੱਲ ਰਿਹਾ। ਸੋ ਜਿਹੜੇ ਮਾੜਾ ਬੋਲਦੇ ਆ ਉਹਨਾਂ ਬਾਈਆਂ ਨੂੰ ਮੈਂ ਆਪਦੀ ਸਲਾਹ ਦੇਣਾ, ਭਾਵੇਂ shillu ਦੇ ਆਪਾਂ ਫੈਨ ਵੀ ਹੈਗੇ ਆ, ਪਰ ਇੱਕ ਹੁੰਦਾ ਨਹੀਂ ਯਾਰ ਜਿਹੜਾ ਬੰਦਾ ਮਿਹਨਤ ਕਰਕੇ ਆਇਆ ਹੋਵੇ ਉਹਦੇ ਨਾਲ ਖੜਨ ਦਾ ਫਰਜ਼ ਆ ਚੋਬਰੋ। ਸੋ ਕੋਈ ਚੱਕਰ ਨਹੀਂ, ਉਹ ਜਿੱਤਦਾ ਨਾ, ਉਹ ਮਿਹਨਤ ਆ, ਉਹ ਦਮ ਦੇ ਸਿਰ ਤੇ ਮਿੱਤਰੋ ਜਿੱਤਦਾ। ਸੋ ਆਏਂ ਤਾਂ ਕੋਈ ਲਿਜਾ ਨਹੀਂ ਸਕਦਾ, ਇਹ ਮਿਹਨਤ ਬੋਲਦੀ ਆ shillu ਦੀ। ਲਾਈਕ ਵੀਡੀਓ ਨੂੰ ਜ਼ਰੂਰ ਕਰਿਓ। ਆਹ ਵੀਡੀਓ 'ਚ shillu ਦੀ ਕੋਈ ਗੱਲ ਕਰਨੀ ਆ। ਪਹਿਲਾਂ ਨਾ ਬਾਗੜੀਆਂ ਵਰਲਡ ਕੱਪ ਹੋਇਆ, ਬਹੁਤ ਭਰਾਵਾਂ ਨੂੰ ਨਜ਼ਾਰਾ ਤਾਂ ਨਹੀਂ ਆਇਆ ਨਾ, shillu ਜਿੱਤ ਗਿਆ ਤਾਂ ਨਹੀਂ ਆਇਆ, ਬਹੁਤ ਭਰਾਵਾਂ ਨੂੰ ਨਜ਼ਾਰਾ ਵੀ ਟਰੈਕਟਰ ਉਹ ਹਰਿਆਣੇ 'ਚ ਲੈ ਗਿਆ। ਇਹ ਗੱਲ ਦੱਸੋ ਵੀ ਮੈਨੂੰ ਲੱਗਦਾ 5 ਸਾਲ ਪਹਿਲਾਂ shillu ਨੂੰ ਕੋਈ ਨਹੀਂ ਜਾਣਦਾ ਸੀ, ਜਦੋਂ ਉਹ ਲੱਗਿਆ ਲੱਗਿਆ ਸੀਗਾ ਉਦੋਂ ਕਿਸੇ ਨੇ ਨਾ ਸੁਣਿਆ। ਅੱਜ ਜੇ ਉਹ ਮਿਹਨਤ ਕਰਕੇ ਆ ਗਿਆ, ਅੱਜ ਜੇ ਉਹ ਚੀਜ਼ਾਂ ਜਿੱਤ ਰਿਹਾ, ਤਾਂ ਭਰਾ ਮੇਰੇ ਕਹਿ ਰਹੇ ਆ ਯਾਰ ਵੀ ਉਹ ਹਰਿਆਣੇ 'ਚ ਲਈ ਜਾਂਦਾ, ਜਾਂ ਤਾਂ ਪਹਿਲਾਂ ਤੋਂ ਹੀ ਹਰਿਆਣੇ ਵਾਲਿਆਂ ਨੂੰ ਬੈਨ ਕਰ ਦਿੰਦੇ। ਹੁਣ ਉਹ ਮਿਹਨਤ ਕਰਕੇ ਨਵੇਂ ਨਵੇਂ ਮੁੰਡੇ shillu ਨੂੰ ਦੇਖ ਦੇਖ ਹਰਿਆਣੇ 'ਚੋਂ ਬਹੁਤ ਜੋ ਹੈ ਨਵੇਂ ਮੁੰਡੇ ਮਿੱਤਰੋ ਖੇਡਣ ਲੱਗੇ ਆ ਵੀ shillu ਜਿੱਤ ਰਿਹਾ, ਆਪਾਂ ਵੀ ਉਹਦੇ ਵਰਗੇ ਬਣ ਸਕਦੇ ਆ ਮਿਹਨਤ ਕਰਕੇ। ਤੇ ਨਾਲੇ ਯਾਰ ਉਹ ਇਦਾਂ ਤਾਂ ਲੈਣ ਹੀ ਆਂਦਾ। ਗਲੋਟੀ 'ਚ ਮੈਚ ਹੋਇਆ, ਸ਼ਕਰਪੁਰੀਏ ਅੱਜ ਦੇ ਟਾਈਮ ਟੌਪ ਦੀ ਟੀਮ ਆ, ਉਹਨਾਂ ਨੂੰ ਹਰਾ ਕੇ ਫਿਰ ਲੈ ਕੇ ਗਿਆ, ਉਹ ਆਪਣੇ ਦਮ ਤੇ ਲੈ ਕੇ ਜਾਂਦਾ ਵੱਡੇ ਵੱਡੇ ਮੱਲਾਂ ਨੂੰ ਯਾਰ। ਆਪਣੇ ਸ਼ਾਜੀ ਹੁਣੀ ਟੌਪ ਤੇ ਚੱਲਦੇ ਆ, ਉਹਨਾਂ ਨੂੰ ਹਰਾ ਕੇ, ਬੁਲਟ ਹੋਣਿਆਂ ਨੂੰ ਹਰਾ ਕੇ ਫਿਰ ਜਿੱਤਦਾ ਉਹ, ਐਵੇਂ ਨਹੀਂ ਜਿੱਤਦਾ। ਸੋ ਟੌਪ ਦੀਆਂ ਟੀਮਾਂ ਨੂੰ ਘਰੇ ਤੋਰ ਤੋਰ ਫੇਰ ਹੀ ਉਹ ਬੈਸਟ ਬਣਦਾ। ਬਾਗੜੀਆਂ ਵਰਲਡ ਕੱਪ ਤੇ ਸ਼ਾਜੀ ਹੋਣਿਆਂ ਦੀ ਟੀਮ ਮਾੜੀ ਸੀ ਦੱਸੋ ਯਾਰ, ਜਮਾਂ ਟੌਪ ਦੀ ਟੀਮ। ਇੰਗਲੈਂਡ ਦੀ ਵੀ ਪਹਿਲਾਂ ਉਹਨਾਂ ਨੇ ਵੀ ਹਰਾਇਆ, ਇੰਗਲੈਂਡ ਆਪਣਾ ਬਣਿਆ ਸੀਗਾ ਮਿੱਤਰੋ। ਜਿੱਦਾਂ ਇਹ ਪਹਿਲਾਂ ਤੋਂ ਕਾਲੇ ਬਾਈ ਨੇ ਦੂਰੀ ਯਾਰ ਵੀ ਦੱਸਿਆ ਵੀ ਯਾਰ ਇਹ ਚੀਜ਼ਾਂ ਨਾ ਕਰੋ, ਉਹ ਮਿਹਨਤ ਕਰਕੇ ਬਣੇ ਆ। ਤਾਂ ਬਈ ਪੂਲ ਬਣਿਆ ਹੋਇਆ ਸੀ ਪਹਿਲਾਂ, ਫਿਰ ਹੋਇਆ ਮੈਚ ਤੇ ਫਿਰ ਉਹ ਪਹਿਲਾਂ ਸ਼ਾਜੀ ਹੋਣਿਆਂ ਵਾਲਾ ਉਹ ਵੀ ਜਿੱਤਿਆ ਤੇ ਇੰਗਲੈਂਡ ਵਾਲਾ ਫਿਰ ਉਹਨਾਂ ਨੂੰ ਵੀ ਸੈਮੀ ਚ ਹੋਣਾ ਤੇ ਬਾਹਰ ਕੀਤਾ ਤੇ ਫਿਰ ਬੈਸਟ ਬਣਿਆ। 3 ਮੈਚ ਲਗਾਤਾਰ shillu ਨੇ। ਸੋ ਇਹ ਜ਼ੋਰ ਲਗਾ ਲਗਾ ਕੇ ਆਏ ਨਹੀਂ ਵੀ ਕੱਲਾ ਰੇਡਰਾਂ ਦਾ ਵੀ ਨਾਲ ਵਧੀਆ ਲੈ ਕੇ ਫੇਰ ਹੀ ਜਿੱਤਦਾ shillu. ਸੋ ਇਹ ਮਿਹਨਤ ਕਰਕੇ ਆਏ ਆ। ਰਵੀ ਦਿਓਰਾ ਅੱਜ ਦੇ ਟਾਈਮ ਟੌਪ ਤੇ ਆ, ਉਹਨੂੰ ਜੱਫਾ ਲਾਉਣਾ ਹੀ ਬਹੁਤ ਔਖਾ। ਸੋ ਰਵੀ ਦਿਓਰੇ ਹੁਣੀ ਇਹ ਮਿਹਨਤਾਂ ਨਾਲ ਉੱਠੇ ਆ ਚੋਬਰੋ, ਇਦਾਂ ਨਾ ਬੋਲਿਆ ਕਰੋ, ਐ ਦਮ ਤਾਂ ਉਹਨੂੰ ਹਰਾਇਆ ਕਰੋ ਝੋਟੇ ਨੂੰ, ਉਹਨੂੰ ਹਨਾ ਹਰਾ ਕੇ ਤੋਰਿਆ ਕਰੋ ਉਹਨੂੰ। ਵਾਲੇ ਕਰਦੇ ਆ ਹੁਣ ਸਰਾ ਲਾਉਂਦੇ ਆ ਚੋਬਰ, ਸੋ ਤਾਂ ਕਰਕੇ ਵੀ ਉਹਨੂੰ ਹਰਾਓ, ਜੀ ਚ ਦਮ ਆ ਉਹਨੇ ਹੀ ਹਰਾਉਣਾ, ਨਹੀਂ ਉਹ ਝੋਟਾ ਜਿੱਤੀ ਆਊਗਾ। ਬੈਣ ਬੂਣ ਕਰਨ ਨਾਲ ਕੱਲ ਨੂੰ ਕੋਈ ਹੋਰ ਉੱਠ ਖੜਨਾ, ਫਿਰ ਵੀ ਮਿੱਤਰੋ ਇਹ ਤਾਂ ਚੱਲੀ ਜਾਣਾ ਕੰਮ, ਇਹਦੇ ਨਾਲ ਨਹੀਂ ਚੱਲਣਾ। ਉਹ ਮਿਹਨਤ ਕਰਕੇ ਉੱਠਿਆ, ਉਹਦੇ ਬਰਾਬਰ ਦੀ ਟੱਕਰ ਦੋ ਪੰਜਾਬ 'ਚ।
ਵਧੀਆ ਖਿਡਾਰੀ ਹੋਰ ਤਗੜੇ ਹੋਣਾ ਨਾ ਆਪਣੇ ਵਾਲੇ, ਇਹੀ ਚਾਹੁੰਦੇ ਆਪਾਂ ਤਾਂ ਵੀ ਉਹਦੇ ਬਰਾਬਰ ਟੱਕਰ ਦਿਆ ਕਰਨ, ਦਮ ਨਾਲ ਲੈ ਕੇ ਆਂਦਾ ਉਹ, ਬੈਨ ਕਰਨਾ ਕੁਛ ਨਹੀਂ ਹੋਣਾ। ਬਹੁਤ ਭਰਾ ਵੀਡੀਓ ਪਾਉਂਦੇ ਹੁੰਦੇ ਆ ਉਹਦੇ ਤੇ। ਸੋ ਇਹ ਦਿਲ 'ਚ ਖਾਰ ਨਾ ਰੱਖੋ। ਪੰਜਾਬ ਹਰਿਆਣਾ ਦਿੱਲੀ ਮੋਰਚੇ ਤੇ ਕਿਉਂ ਨਹੀਂ ਬੋਲੇ? ਉਦੋਂ ਨਾਲ ਕੌਣ ਖੜਾ ਸੀ ਆਪਣੇ? ਹਰਿਆਣਾ ਵੀ ਉਦੋਂ ਨਾਲ ਹੀ ਖੜਾ ਸੀ ਆਪਣੇ ਭਾਈ ਬਣ ਕੇ। ਸੋ ਤਾਂ ਕਰਕੇ ਇਹ ਚੀਜ਼ਾਂ ਨਾ ਕਰਿਆ ਕਰੋ। ਲਾਈਕ ਵੀਡੀਓ ਨੂੰ ਜ਼ਰੂਰ ਕਰਿਓ। ਮੈਂ ਕੁਝ ਵੀਡੀਓ 'ਚ ਗਲਤ ਬੋਲ ਗਿਆ ਹੋਇਆ ਤਾਂ ਮਾਫੀ ਚਾਹਣਾ, ਅਣਜਾਣ ਸਮਝ ਕੇ ਮਾਫ ਕਰ ਦਿਓ। ਧੰਨਵਾਦ।